ਇੱਥੋਂ ਦੀ ਤੂੜੀ ਪੈਣੀ ਹੈ ਤੇ ਇੱਧਰ ਦੀ ਰੀਨ ਨਿਕਲ ਜਾਣੀ ਹੈ ਤੇ ਛਣ ਕੇ ਤੂੜੀ ਇੱਧਰ ਦੀ ਆਪੇ ਬਾਹਰ ਆ ਜਾਣੀ ਹੈ। ਦਸ ਹਜ਼ਾਰ ਅੱਠ ਸੌ ਤੋਂ ਰੇਟ ਸ਼ੁਰੂ ਆ ਤੇ ਗਾਰੰਟੀ ਵਾਰੰਟੀ ਵੀ ਇਹਦੀ ਰਹਿੰਦੀ, ਗਾਰੰਟੀ ਵਾਰੰਟੀ ਵੀ ਰਹਿੰਦੀ ਜੀ।
ਇਹਨੂੰ ਹੁੰਦਾ ਹੀ ਕੁਛ ਨਹੀਂ, ਸਾਲ ਦੀ ਤਾਂ ਵੈਸੇ ਗਾਰੰਟੀ ਹੁੰਦੀ ਹੈ, ਝਾਰਨੀ ਤਾਂ ਸਾਡੇ ਤੋਂ ਵੀਹ ਸਾਲ ਦੀ ਗਾਰੰਟੀ ਲਾ ਲਓ, ਇਹਨੂੰ ਹੋਣਾ ਕੁਛ ਵੀ ਨਹੀਂ ਹੋਣਾ ਜੀ ਇਹਨੂੰ।
ਹੂੰ ਤੇ ਇਹਨੂੰ ਆਪਾਂ ਰੋੜ ਕੇ ਐਂ ਵੀ ਲਿਆ ਸਕਦੇ ਹਾਂ, ਟਾਇਰ ਇਹਦੇ ਲੱਗੇ ਪਏ ਆ।
ਹਾਂਜੀ ਹਾਂਜੀ ਹਾਂਜੀ,
ਤੇ ਜੇ ਕੋਈ ਬੰਦਾ ਕਹਿੰਦਾ ਮੈਂ ਥੋੜਾ ਜਿਹਾ ਹੋਰ ਸੌਖਾ ਕੰਮ ਕਰਨਾ, ਇਹਦੇ ਮੋਟਰ ਵੀ ਲੱਗ ਜਾਂਦੀ ਆ।
ਮੋਟਰ ਲੱਗ ਗਈ
ਆਉਣਾ ਕਿੱਥੇ ਪੈਣਾ ਆਪਾਂ ਨੂੰ? ਐਫ ਸੀ ਡੋੜ ਜੈਤੋ ਦੇ ਵਿੱਚ, ਜ਼ਿਲ੍ਹਾ ਫਰੀਦਕੋਟ। ਬਾਕੀ ਸਕਰੀਨ ਦੇ ਉੱਤੇ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ, ਕਦੋਂ ਵੀ ਤੁਸੀਂ ਕਾਲ ਕਰਕੇ ਇੱਥੇ ਆ ਵੀ ਸਕਦੇ ਹੋ ਤੇ ਘਰੇ ਬੈਠੇ ਵੀ ਇਹ ਮੰਗਵਾ ਸਕਦੇ ਹੋ।
ਨੇ ਵੀ ਬਣਦੀ ਹੈ ਆਪਣੇ ਕੋਲੇ। ਇਸ ਟਾਈਮ ਇੰਡੀਆ 'ਚ ਸਭ ਤੋਂ ਵੱਧ ਪ੍ਰੋਡਕਸ਼ਨ ਆਪਣੇ ਕੋਲੇ ਤੂੜੀ ਛਾਨਣੇ ਦੀ।
ਠੀਕ ਹੈ ਜੀ।
ਪੰਜਾਬ ਦੇ ਵਿੱਚ ਪਹਿਲਾਂ ਦੂਜੀ ਉਹ ਚੌਸ ਜਿਹੜਾ ਆਪਾਂ ਜਿਵੇਂ ਛੱਜ ਟਾਈਪ ਝਾਰਨਾ ਬਣਦਾ ਸੀਗਾ, ਉਹਦੇ ਨਾਲ ਤੂੜੀ ਲੋਕ ਛਾਣਦੇ ਹੁੰਦੇ ਸੀ, ਉਹ ਸਹੀ ਨਹੀਂ ਛਾਣਦੀ ਸੀਗੀ।
ਹਾਂਜੀ, ਠੀਕ ਹੈ ਜੀ। ਤੇ ਇਹ ਤੂੜੀ ਛਾਣਨੇ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਬਾਈ, ਇੱਧਰ ਵਿਖਾਈ ਮਾੜਾ ਜਿਹਾ।
ਆਜੋ ਬਾਈ ਜੀ।
ਕਰਨਾ ਕੀ ਹੈ, ਇੱਥੋਂ ਦੀ ਟੋਕਰਾ ਸਿੱਟਣਾ ਆਪਾਂ, ਆਹ ਹੈਂਡਲ ਘੁਮਾਉਣਾ ਹੈ, ਭਾਵੇਂ ਇੱਕ ਵਾਰੀ ਜ਼ੋਰ ਦੀ ਘੁਮਾ ਦਿਓ, ਇਹਦੇ ਵਿੱਚ ਵਾਇਰਿੰਗ ਵੂਰਿੰਗ ਇੰਨੇ ਵਧੀਆ ਲੱਗੇ ਵੀ ਜ਼ੋਰ ਨਾਲ ਘੁਮਾਵਾਂਗੇ ਘੁਕੀ ਜਾਊਗਾ। ਟੋਕਰਾ ਪਾਉਣਾ, ਰੀਨ ਇਹਦੀ ਇੱਥੋਂ ਦੀ ਨਿਕਲ ਜਾਣੀ ਸਾਰੀ ਤੇ ਤੂੜੀ ਉਹ ਅੱਗੋਂ ਨਿਕਲ ਜੂਗੀ। ਉੱਤੇ ਇਹਦੇ ਲੱਗੀ ਵੀ ਹੈ ਜੀ ਲੋਹੇ ਦੀ ਚਾਦਰ। ਇਹ ਇਹਨਾਂ ਦਾ ਰੇਟ ਕਿੱਥੋਂ ਸਟਾਰਟ ਹੋ ਜਾਂਦਾ ਜੀ?
ਇਹ ਬਾਈ ਜੀ ਜਿਹੜਾ ਹੈਵੀ ਹੈ, ਜਿਹਦੇ ਟਾਟਾ ਦੀ ਸ਼ੀਟ ਲੱਗੀ ਵੀ ਆ, ਉੱਪਰਲੀ ਚਾਦਰ ਹੋ ਗਈ, ਬੈਰਿੰਗ ਜਿਹੜੇ ਮੈਂ ਤੁਹਾਨੂੰ ਕੰਨ ਨਾਲ ਤੋੜ ਕੇ ਦਿਖਾਈ ਸੀਗੇ ਉਹੀ ਬੈਰਿੰਗ ਲੱਗੇ ਆ ਇਹਦੇ 'ਚ।
ਹਾਂਜੀ, ਠੀਕ ਹੈ ਜੀ।
ਆ ਦੂਜੇ ਤੇ ਆ ਜਾਓ, ਉਹ ਤਾਂ ਲੈ ਕੇ ਜਾਣਾ ਉਹਨੇ,
ਵਾਇਰਿੰਗ
ਉਹੀ ਬੈਰਿੰਗ ਇਹਦੇ ਲੱਗੇ ਆ ਜੀ।
ਆਹ ਜਿਹੜਾ ਆਪਾਂ ਤੁਹਾਨੂੰ ਹਥੌੜਾ ਮਾਰ ਕੇ ਦਿਖਾਇਆ ਸੀ, ਉਹੀ ਵਾਇਰਿੰਗ ਇਹਦੇ ਵਿੱਚ ਯੂਜ਼ ਕੀਤਾ ਵਾ। ਤੇ ਇਹਨਾਂ ਦਾ ਪ੍ਰਾਈਜ਼ ਆਪਾਂ ਕਿੰਨਾ ਦੱਸਿਆ ਸੀ ਜੀ?
ਇਹ ਬਾਈ ਜੀ ਸਭ ਤੋਂ ਜਿਹੜਾ ਸਸਤਾ ਮਾਡਲ ਹੈ ਉਹ ਦਸ ਹਜ਼ਾਰ ਅੱਠ ਸੌ ਤੋਂ ਸਟਾਰਟ ਹੋ ਜਾਂਦਾ।
ਅੱਛਾ,
ਵੈਸੇ ਉਦੋਂ ਸਸਤੇ ਫਾਈਬਰ ਫੂਬਰ ਵਾਲੇ ਬਣਦੇ ਆ, ਪਰ ਫਾਈਬਰ ਦਾ ਕੀ ਹੁੰਦਾ ਜੀ ਕਿ ਉਹ ਜਦੋਂ ਧੁੱਪ ਲੱਗਦੀ ਆ ਹੋਰ ਸਾਲ ਦੋ ਸਾਲਾਂ 'ਚ ਨਾ ਉਹ ਮਤਲਬ ਖਰਾਬ ਹੋ ਜਾਂਦੀ ਹੈ, ਟੁੱਟ ਜਾਂਦੀ ਹੈ।
ਹੂੰ ਹਾਂ,
ਇਹ ਟਾਟਾ ਦੀ ਸ਼ੀਟ ਲੱਗੀ ਵੀ ਹੈ ਜੀ, ਹੈਵੀ ਐਂਗਲ ਲੱਗੀ ਵੀ ਹੈ ਇਹਦੇ, ਆਹ ਜਿਹੜੀ ਵਿਚਾਲੇ ਵੀ ਇਹਦੇ ਰਾਡ ਲੱਗੀ ਵੀ ਹੈ, ਪੂਰੀ ਫੁੱਲ ਰੋਡ ਆ, ਲੋਕ ਪਾਈਪ ਹੀ ਲਗਾ ਦਿੰਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਸਪੈਸ਼ਲ ਇਹਦੇ ਜਿਸਤੀ ਜਾਲੀ ਲੱਗੀ ਵੀ ਹੈ।
ਆ ਜਾਲੀ ਵੀ ਜਿਸਤੀ ਦੀ ਲੱਗੀ ਹੋਈ ਆ, ਇੱਧਰ ਦੀ ਆਪਾਂ ਤੁਹਾਨੂੰ ਦਿਖਾਵਾਂਗੇ, ਇੱਧਰੋਂ ਦਿਖਦੀ ਆ ਆਪਾਂ ਨੂੰ, ਜਿਸਤੀ ਜਾਲੀ ਲੱਗੀ ਹੋਈ ਹੈ ਇਹਦੇ ਵਿੱਚ। ਉੱਤੇ ਟਾਟਾ ਵਾਲਿਆਂ ਦੀ ਚਾਦਰ ਲੱਗੀ ਵੀ ਹੈ, ਇਹ ਕੋਈ ਆਮ ਚਾਦਰ ਨਹੀਂ ਕਿ ਟਾਟਾ ਵਾਲਿਆਂ ਦੀ ਹੈ। ਦਸ ਹਜ਼ਾਰ ਅੱਠ ਸੌ ਤੋਂ ਇਹਦਾ ਜਿਹੜਾ ਛਾਨਣੇ ਦਾ ਰੇਟ ਹੈ ਜਿਹੜਾ, ਹਾਂਜੀ,
ਜਿਹੜਾ ਸਭ ਤੋਂ ਹੈਵੀ ਛਾਲਣਾ ਉਹ ਚੌਦਾਂ ਹਜ਼ਾਰ ਅੱਠ ਸੌ ਤੱਕ ਚਲਾ ਜਾਂਦਾ।
ਉਹ ਚੌਦਾਂ ਹਜ਼ਾਰ ਅੱਠ ਸੌ ਤੱਕ ਜਾਂਦਾ।
ਹਾਂਜੀ ਹਾਂਜੀ
ਬਾਕੀ ਜਿਹੜਾ ਇਹੋ ਜਿਹਾ ਛਾਨਣੇ ਦਾ ਰੇਟ ਸਟਾਰਟ ਹੈ ਉਹ ਦਸ ਹਜ਼ਾਰ ਅੱਠ ਸੌ ਤੋਂ ਸਟਾਰਟ ਹੋ ਜਾਂਦਾ। ਤੇ ਇਹਦੇ ਉੱਤੇ ਮੋਟਰ ਵੀ ਲਾ ਸਕਦੇ ਹਾਂ ਜੀ ਆਪਾਂ।
ਹਾਂਜੀ ਹਾਂਜੀ ਹਾਂਜੀ, ਮੋਟਰ ਵੀ ਲੱਗ ਜਾਂਦੀ। ਮੋਟਰ ਦਾ ਇਹ ਵੀ ਉਹਦੇ ਤੇ ਨਾਲ ਗੇਅਰ ਵੀ ਲਾਉਣਾ ਪੈਂਦਾ ਹੈਗਾ, ਤੇ ਉਹਦੇ ਵੀ ਜਿਹੜੇ ਜਿੰਨਾ ਕੋਲੇ ਜ਼ਿਆਦਾ ਪਸ਼ੂ ਨੇ ਜਾਂ ਡੈਰੀ ਹੈ ਜਾਂ ਕੋਈ ਗਊਸ਼ਾਲਾ, ਉੱਥੇ ਮਤਲਬ ਬੰਦਾ ਨਹੀਂ ਕਰ ਸਕਦਾ, ਤੇ ਫਿਰ ਉਹ ਮੋਟਰ ਤੇ ਵੀ ਅਸੀਂ ਕਰਕੇ ਦੇ ਦਿੰਦੇ ਆ ਜੀ।
ਹਾਂਜੀ। ਤੇ ਇੱਧਰ ਤੁਸੀਂ ਛਾਨਣੇ ਵੇਖ ਸਕਦੇ ਹੋ, ਛਾਨਣੇ ਦਸ ਹਜ਼ਾਰ ਅੱਠ ਸੌ ਤੋਂ ਸ਼ੁਰੂ ਆ, ਬਾਕੀ ਮੋਟਰ ਵੀ ਲੱਗ ਜਾਂਦੀ ਹੈ ਇਹਦੇ ਉੱਤੇ। ਬਾਕੀ ਮੈਂ ਕਹਿੰਦਾ ਵੀ ਹੱਥ ਨਾਲ ਹੀ ਜੇ ਇਹਨੂੰ ਘੁਮਾਇਆ ਜਾਵੇ ਤਾਂ ਉਹ ਵੀ ਬਹੁਤ ਵਧੀਆ ਚੀਜ਼ ਆ। ਜਿਹਦੇ ਕੋਲੇ ਥੋੜੇ ਪਸ਼ੂ ਆ ਉਹਨਾਂ ਦਾ ਹੱਥ ਨਾਲ ਵੀ ਲੋਟ ਆ ਜਾਊਗਾ।
ਹਾਂਜੀ ਹਾਂਜੀ ਹਾਂਜੀ,
ਇੱਕ ਵਾਰੀ ਮੈਂ ਚਲਾ ਕੇ ਦਿਖਾਊਂਗਾ ਬਾਈ ਇੱਧਰੋਂ। ਇਹ ਉਹੀ ਛਾਨਣੇ ਆ ਜਿਹੜੇ ਆਪਾਂ ਤੁਹਾਨੂੰ ਕਹਿੰਦੇ ਸੀ ਵੀ ਦਸ ਹਜ਼ਾਰ ਅੱਠ ਸੌ ਤੋਂ ਇਹ ਛਾਨਣਾ ਸਟਾਰਟ ਹੋ ਜਾਂਦਾ। ਇੱਧਰੋਂ ਇਹਦਾ ਹੈਂਡਲ ਜਿਹਾ ਘੁਮਾਉਣਾ ਪੈਂਦਾ, ਉੱਤੇ ਇਹਦੇ ਲੋਹੇ ਦੀ ਚਾਦਰ ਲੱਗੀ ਵੀ, ਇੱਧਰ ਜਿਸ ਦੀ ਜਾਲੀ ਲੱਗੀ ਹੈ। ਇੱਥੋਂ ਦੀ ਤੂੜੀ ਪੈਣੀ ਹੈ ਤੇ ਇੱਧਰ ਦੀ ਰੀਨ ਨਿਕਲ ਜਾਣੀ ਹੈ ਤੇ ਛਣ ਕੇ ਤੂੜੀ ਇੱਧਰ ਦੀ ਆਪੇ ਬਾਹਰ ਆ ਜਾਣੀ ਹੈ।
ਦਸ ਹਜ਼ਾਰ ਅੱਠ ਸੌ ਤੋਂ ਰੇਟ ਸ਼ੁਰੂ ਆ ਤੇ ਗਾਰੰਟੀ ਵਾਰੰਟੀ ਵੀ ਇਹਦੀ ਰਹਿੰਦੀ, ਗਾਰੰਟੀ ਵਾਰੰਟੀ ਵੀ ਰਹਿੰਦੀ ਜੀ।
ਇਹ ਹੁੰਦਾ ਹੀ ਕੁਛ ਨਹੀਂ, ਸਾਲ ਦੀ ਤਾਂ ਵੈਸੇ ਗਾਰੰਟੀ ਹੁੰਦੀ ਹੈ, ਝਾੜਨੀ ਤਾਂ ਸਾਡੇ ਤੋਂ ਵੀਹ ਸਾਲ ਦੀ ਗਾਰੰਟੀ ਲਾ ਲਓ, ਇਹਨੂੰ ਹੋਣਾ ਕੁਛ ਵੀ ਨਹੀਂ ਹੋਣਾ ਜੀ ਇਹਨੂੰ।
ਹੂੰ ਤੇ ਇਹਨੂੰ ਆਪਾਂ ਰੋੜ ਕੇ ਐਂ ਵੀ ਲਿਆ ਸਕਦੇ ਆ, ਟਾਇਰ ਇਹਦੇ ਲੱਗੇ ਪਏ ਆ।
ਹਾਂਜੀ ਹਾਂਜੀ ਹਾਂਜੀ,
ਤੇ ਜੇ ਕੋਈ ਬੰਦਾ ਕਹਿੰਦਾ ਮੈਂ ਥੋੜਾ ਜਿਹਾ ਹੋਰ ਸੌਖਾ ਕੰਮ ਕਰਨਾ, ਇਹਦੇ ਮੋਟਰ ਵੀ ਲੱਗ ਜਾਂਦੀ ਆ।
ਮੋਟਰ ਲੱਗ ਗਈ।
ਆਉਣਾ ਕਿੱਥੇ ਪੈਣਾ ਆਪਾਂ ਨੂੰ? ਐਫ ਸੀ ਡੋੜ ਜੈਤੋ ਦੇ ਵਿੱਚ, ਜ਼ਿਲ੍ਹਾ ਫਰੀਦਕੋਟ। ਬਾਕੀ ਸਕਰੀਨ ਦੇ ਉੱਤੇ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ, ਕਦੋਂ ਵੀ ਤੁਸੀਂ ਕਾਲ ਕਰਕੇ ਇੱਥੇ ਆ ਵੀ ਸਕਦੇ ਹੋ ਤੇ ਘਰੇ ਬੈਠੇ ਵੀ ਇਹ ਮੰਗਵਾ ਸਕਦੇ ਹੋ। ਤੇ ਇੱਕ ਆਪਾਂ ਗੱਲ ਕਰਦੇ ਸੀਗੇ ਵੀ ਜੇ ਕੋਈ ਡੀਲਰ ਆਵੇ ਜਾਂ ਕੋਈ ਦੂਰੋਂ ਆਉਂਦਾ ਬੰਦਾ ਹਨਾ, ਵੀ ਉਹਦੇ ਵਾਸਤੇ ਤੁਸੀਂ ਕਹਿੰਦੇ ਆਪਾਂ ਰਹਿਣ ਦਾ ਪ੍ਰਬੰਧ ਵੀ ਕਰਦੇ ਹਾਂ।
ਤੋਂ ਕੋਲ ਨਾ ਆਮ ਤੌਰ ਤੇ ਜਿਹੜਾ ਕਸਟਮਰ ਆ ਬਹੁਤ ਦੂਰੋਂ ਦੂਰੋਂ ਆਉਂਦਾ ਹੈਗਾ।
ਹਾਂਜੀ।
ਹੁਣ ਕਈ ਬੰਦੇ ਆਉਂਦੇ ਆ ਵੀ ਜ਼ਿਆਦਾ ਲੇਟ ਹੋ ਜਾਂਦੇ ਆ, ਫਿਰ ਉਹ ਇਸ ਕਰਕੇ ਸਾਡੇ ਕੋਲ ਰਹਿਣ ਦਾ, ਖਾਣ ਪੀਣ ਦਾ ਕੋਈ ਦਿੱਕਤ ਨਹੀਂ ਹੈਗੀ।
ਹੂੰ ਹੂੰ
ਕੋਈ ਬ੍ਰੇਕਫਾਸਟ ਹੈ, ਕੋਈ ਦੁਪਹਿਰ ਦੀ ਰੋਟੀ, ਰਾਤ ਦੀ ਰੋਟੀ, ਉਹ ਮਤਲਬ ਉਹ ਇੱਕ ਮਾਨਵਤਾ ਵੀ ਆਪਣੇ, ਆਪਾਂ ਪੰਜਾਬੀ ਲੋਕ ਆਪਾਂ ਤਾਂ ਵੈਸੇ ਲੰਗਰ ਲਾ ਦਿੰਦੇ ਆ, ਇਹ ਸੁਭਾਵਿਕ ਜੀ ਗੱਲ ਹੈ।
ਸੁਭਾਵਿਕ ਜੀ ਗੱਲ ਹੈ ਜੀ।
ਇਹ ਚੀਜ਼ਾਂ ਤਾਂ ਆਪਣੇ ਖੂਨ 'ਚ ਨੇ ਜੀ, ਉਹ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ।
ਹਾਂਜੀ। ਉਹ ਜੀ ਇਸ ਟਾਈਮ ਆਪਾਂ ਖੜੇ ਆ ਐਫ ਸੀ ਡੋੜ ਫੈਕਟਰੀ ਦੇ ਵਿੱਚ ਤੇ ਆਪਾਂ ਕਸਟਮਰ ਨਾਲ ਗੱਲ ਕਰਦੇ ਆਂ ਵੀ ਇਹਨਾਂ ਨੂੰ ਕਿੱਥੋਂ ਪਤਾ ਲੱਗਿਆ ਤੇ ਕਿਹੋ ਜੀ ਇਹਨਾਂ ਦਾ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਪ੍ਰੋਡਕਟਸ ਬਾਰੇ। ਬਾਈ ਜੀ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਜਸਵਿੰਦਰ ਸਿੰਘ।
ਇਹ ਕਿੱਥੋਂ ਆਏ ਜੀ ਆਪਾਂ?
ਅਸੀਂ ਮੁਕਤਸਰ ਤੋਂ।
ਮੁਕਤਸਰ ਤੋਂ, ਨੇੜਿਓਂ ਹੀ ਆਏ ਆ ਨਾ।
ਹਾਂਜੀ,
ਤੇ ਅੱਜ ਆਪਾਂ ਕੀ ਲੈਣ ਆਏ ਸੀ ਜੀ ਇੱਥੇ?
ਅਸੀਂ ਤੂੜੀ ਵਾਲਾ ਛਾਨਣਾ ਇਹ ਲੈਣ ਆਏ ਸੀ।
ਅੱਛਾ, ਇਹ ਵਾਲਾ।
ਹਾਂਜੀ,
ਤੇ ਇਹ ਆਪਾਂ ਨੂੰ ਕਿਵੇਂ ਲੱਗਿਆ ਪ੍ਰੋਡਕਟ ਇਹਨਾਂ ਦਾ, ਵੀ ਬੈਨੀਫਿਟ ਹੈ ਇਹਦੇ ਨਾਲ ਕਿ ਦੂਜੇ ਛਾਨਣਿਆਂ ਵਾਂਗੂ ਹੀ ਆ?
ਨਹੀਂ, ਬਹੁਤ ਵਧੀਆ ਬਾਈ, ਤੂੜੀ ਛਾਨਣ ਦੇ ਲਈ ਆਪਾਂ ਨੂੰ ਬਹੁਤ ਵਧੀਆ ਕੰਮ ਦਿੰਦਾ ਹੈ।
ਹੂੰ
ਸੋ ਤਾਂ ਕਰਕੇ ਅਸੀਂ ਐਡ ਦੇਖੀ ਸੀਗੀ ਵੀ ਵਧੀਆ ਬਣ ਬਣਦੇ ਆ ਸਾਡਾ।
ਠੀਕ ਹੈ ਜੀ।
ਬਾਕੀ ਅਸੀਂ ਪਹਿਲਾਂ ਤੋਂ ਇੱਥੇ ਜਨਰੇਟਰ ਵਗੈਰਾ ਲੈ ਕੇ ਜਾਂਦੇ ਹਾਂ ਕਾਫੀ ਸਮੇਂ ਤੋਂ।
ਅੱਛਾ, ਜਨਰੇਟਰ ਵੀ ਆਪਾਂ ਲੈ ਕੇ ਗਏ ਹਾਂ।
ਸੋ ਹਾਂਜੀ ਹਾਂਜੀ ਕਾਫੀ ਵਾਰੀ ਲੈ ਕੇ ਗਏ ਹਾਂ।
ਤੇ ਆਪਣਾ ਐਕਸਪੀਰੀਅੰਸ ਕਿਵੇਂ ਰਿਹਾ ਇੱਥੇ?
ਸੋ ਵਧੀਆ ਬਾਈ, ਹਾਂ, ਡੀਲ ਵਧੀਆ ਕਰਦੇ ਸਭ ਵਧੀਆ, ਤੇ ਬਾਕੀ ਪ੍ਰੋਡਕਟ ਵਧੀਆ, ਪੂਰਾ ਹੈਵੀ ਦੇ ਵਿੱਚ ਹੈਗਾ ਤੇ ਲੱਗਦਾ ਵੀ ਵਧੀਆ ਕੰਮ ਕਰੂਗਾ।
ਵਧੀਆ ਡੀਲ ਵਧੀਆ ਕਰਦੇ ਕਸਟਮਰ ਨਾਲ? ਹਾਂਜੀ। ਤੇ ਪ੍ਰੋਡਕਟ ਦੀ ਕੁਆਲਿਟੀ ਪੂਰੀ ਸੈਟੀਸਫਾਈ ਆ ਆਪਾਂ ਪ੍ਰੋਡਕਟ ਤੋਂ?
ਨਹੀਂ, ਕੁਆਲਿਟੀ ਵਧੀਆ, ਕੁਆਲਿਟੀ ਸਰਟੀਫਿਕੇਟ।
ਜਿਵੇਂ ਤੁਸੀਂ ਦੱਸਿਆ ਪਹਿਲਾਂ ਆਪਾਂ ਜਨਰੇਟਰ ਵੀ ਲੈ ਗਏ ਸੀ, ਉਹ ਸਹੀ ਚੱਲੀ ਜਾਂਦਾ?
ਹਾਂਜੀ, ਜਨਰੇਟਰ ਆਪਣੇ ਕੋਲ ਲਗਭਗ ਪੰਦਰਾਂ ਸਾਲ ਹੋ ਗਏ ਚੱਲੀ ਜਾਂਦੇ, ਬਹੁਤ ਵਧੀਆ, ਕੋਈ ਉਹਦਾ ਲਾਂਭਾ ਨਹੀਂ ਗਾ।
ਪੰਦਰਾਂ ਸਾਲ। ਠੀਕ ਹੈ ਜੀ।
ਸਾਰਾ ਅਲਟਰਨੇਟਰ ਵਗੈਰਾ ਸਭ ਵਧੀਆ, ਕੋਈ ਰਿਪੇਅਰ ਨਹੀਂ, ਕੁਛ ਨਹੀਂ ਹੋਇਆ। ਸੋ ਤਾਂ ਹੀ ਸੀ ਵੀ ਇੱਕ ਵਿਸ਼ਵਾਸ ਹੁੰਦਾ ਨਾਮ ਬਣਿਆ ਕਰਕੇ, ਸੋ ਅਸੀਂ ਦੇਖਿਆ ਤਾਂ ਕਰਕੇ ਲੈਣਾ।
ਹੂੰ ਤੇ ਬਾਕੀ ਆਪਾਂ ਛਾਨਣਾ ਵੀ ਤੁਹਾਨੂੰ ਦਿਖਾਉਣੇ ਆ ਰਹੇ, ਲੋਡ ਕਰੀ ਜਾਂਦੇ ਆ। ਤੇ ਸੁਵਿਧਾ ਇੰਨੀ ਕਿੱਥੇ ਹੈਗੀ ਹੈ ਵੀ ਜੇ ਆਪਾਂ ਕੋਈ ਸਮਾਨ ਲੈਣ ਆਵਾਂਗੇ ਤੇ ਆਪਾਂ ਨੂੰ ਘਰੇ ਡਿਲੀਵਰੀ ਵੀ ਇਹ ਕਰਕੇ ਦਿੰਦੇ ਆ ਤੇ ਘਰੇ ਛੱਡ ਕੇ ਆਉਣਗੇ। ਇਹ ਛਾਨਣਾ ਤੁਸੀਂ ਦੇਖ ਸਕਦੇ ਹੋ, ਪਹਿਲਾਂ ਆਪਾਂ ਤੁਹਾਨੂੰ ਦੱਸਿਆ ਸੀ ਕਿਵੇਂ ਚੱਲਦਾ। ਇਹਦੇ ਹੈਂਡਲ ਲੱਗਿਆ ਹੁੰਦਾ ਇੱਕ ਪਾਸੇ, ਹੈਂਡਲ ਘੁਮਾਉਣਾ, ਤੂੜੀ ਇੱਧਰਲੇ ਪਾਸੇ ਪਾਉਣੀ ਹੈ ਤੇ ਰੀਨ ਹੈ ਜਿਹੜੀ ਇੱਧਰਲੇ ਪਾਸੇ ਦੀ ਰੀਨ ਨਿਕਲ ਜਾਣੀ ਆ ਤੇ ਤੂੜੀ ਛਣ ਕੇ ਇੱਧਰਲੇ ਪਾਸੇ ਆ ਜੂਗੀ। ਇਹ ਰੇਟ ਹੈ ਜਿਹੜਾ ਸਿਰਫ ਦਸ ਹਜ਼ਾਰ ਅੱਠ ਸੌ ਤੋਂ ਰੇਟ ਹੈ ਜਿਹੜਾ ਸ਼ੁਰੂ ਹੋ ਜਾਂਦਾ। ਤੇ ਇਹਦਾ ਬੈਨੀਫਿਟ ਕੀ ਹੁੰਦਾ ਪਸ਼ੂਆਂ ਨੂੰ? ਬੈਨੀਫਿਟ ਐਂ ਹੁੰਦਾ ਵੀ ਅੱਜ ਕੱਲ੍ਹ ਜਿਹੜੀ ਆਪਣੀ ਤੂੜੀ ਹੈ, ਮਸ਼ੀਨਾਂ ਨਾਲ ਆਪਾਂ ਤੂੜੀ ਬਣਾਉਂਦੇ, ਉਹਦੇ ਵਿੱਚ ਮਿੱਟੀ ਘੱਟਾ ਬਾਹਲਾ ਹੁੰਦਾ ਨਾ ਬਈ, ਤੇ ਉਹਦਾ ਕਰਕੇ ਪਸ਼ੂ ਨੂੰ ਬੰਨ ਵਗੈਰਾ ਪੈਣ ਦਾ ਦਿੱਕਤ ਰਹਿੰਦੀ ਹੈ।
ਹਾਂਜੀ ਹਾਂਜੀ ਵੀਰੇ, ਉਹ ਕਿਉਂਕਿ ਮਸ਼ੀਨ ਤੋਂ ਤੂੜੀ ਬਣਦੀ ਆ। ਹਾਂਜੀ, ਇਸੇ ਚੀਜ਼, ਹਾਂਜੀ ਹਾਂਜੀ, ਇਸੇ ਚੀਜ਼ ਲਈ ਫਿਰ ਬੈਨੀਫੀਸ਼ੀਅਲ ਹੈਗਾ ਆਪਣੇ ਲਈ ਕਾਫੀ।
ਤੇ ਹਾਂਜੀ, ਐਸੇ ਕਰਕੇ ਇਹ ਛਾਨਣਾ ਬਹੁਤ ਹੀ ਵਧੀਆ ਚੀਜ਼ ਹੈ। ਦਸ ਹਜ਼ਾਰ ਅੱਠ ਸੌ ਤੋਂ ਇਹਨਾਂ ਦਾ ਪ੍ਰਾਈਜ਼ ਸ਼ੁਰੂ ਹੈ, ਬਾਕੀ ਗਾਰੰਟੀ ਵਾਰੰਟੀ ਪੂਰੀ ਮਿਲਦੀ ਆ। ਆਹ ਜਿਹੜੀ ਜਾਲੀ ਹੈ, ਜਿਸ ਦੀ ਜਾਲੀ ਲੱਗੀ ਹੋਈ ਹੈ ਤੇ ਉੱਤੇ ਵੀ ਆਹ ਜਿਹੜੀ ਚਾਦਰ ਹੈ, ਇਹ ਵਧੀਆ ਕੁਆਲਿਟੀ ਲੋਹੇ ਦੀ ਲੱਗੀ ਵੀ ਹੈ।
ਤੇ ਇਹੋ ਜਿਹੀ ਤੁਸੀਂ ਛਾਨਣੇ, ਜਨਰੇਟਰ ਤੇ ਆ ਇੱਧਰ ਮਸ਼ੀਨਾਂ ਪਈਆਂ, ਦਸ ਹਜ਼ਾਰ ਅੱਠ ਸੌ ਤੋਂ ਰੇਟ ਇਹਨਾਂ ਦਾ ਸ਼ੁਰੂ ਹੈ। ਖਰੀਦਣ ਵਾਸਤੇ ਤੁਸੀਂ ਆਉਣਾ ਕਿੱਥੇ ਹੈ? ਜੈਤੋ ਦੇ ਵਿੱਚ, ਤੇ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ। ਅੱਜ ਆਪਾਂ ਕਸਟਮਰ ਨਾਲ ਵੀ ਤੁਹਾਡੀ ਗੱਲ ਕਰਾਈ ਆ, ਤੇ ਨੰਬਰਾਂ ਦੇ ਉੱਤੇ ਤੁਸੀਂ ਫੋਨ ਕਰਕੇ ਕਦੋਂ ਵੀ ਇਹ ਪ੍ਰੋਡਕਟ ਆਪਦੇ ਘਰੇ ਮੰਗਵਾ ਸਕਦੇ ਹੋ।